ਜੇ ਤੁਹਾਨੂੰ AK-47 ਨਾਲ ਹੀ ਆਪਦੀ ਰਾਖੀ ਕਰਨੀ ਪੈ ਰਹੀ ਹੈ, ਫਿਰ ਤੁਸੀਂ ਹਰਮਨ ਪਿਆਰੇ ਕਾਹਦੇ ਹੋ ਬਈ? ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ ਹੈ, ਫਿਰ ਉਹਨਾਂ ਲੋਕਾਂ ਤੋਂ ਜੇ ਤੁਹਾਨੂੰ ਡਰ ਲੱਗਣ ਲੱਗ ਗਿਆ, ਫਿਰ ਤੁਸੀਂ ਕਾਹਦੇ ਹਰਮਨ ਪਿਆਰੇ ਹੋ ਬਈ? ਜੇ ਉਹਨਾਂ ਤੋਂ ਹੀ ਖਤਰਾ ਹੈ ਤੁਹਾਨੂੰ। ਸੋ ਜੇ ਕੋਈ ਗਲਤ ਕੰਮ ਕੀਤਾ ਹੋਊਗਾ ਤਾਂ ਖਤਰਾ ਹੋਊ। ਆਪਾਂ ਗਲਤ ਕੰਮ ਕੋਈ ਕੀਤਾ ਹੀ ਨਹੀਂ। ਸੋ ਵੀਰੋ, ਤੁਹਾਡੇ ਪਿੰਡ ਚ ਆਇਆ, ਮੈਨੂੰ ਪਤਾ ਹੈ ਸੱਥਾਂ 'ਚ ਰੌਣਕਾਂ ਹੈ ਨਹੀਂ ਹੁਣ।
ਘਟ ਗਈਆਂ।
ਉਹ ਬਜ਼ੁਰਗੋ, ਉਹ ਰਹੀ ਨਹੀਂ ਰੌਣਕ।
ਉਹ ਗੱਲ ਬਣੀ ਨਹੀਂ, ਰਹੀ ਨਹੀਂ ਅੱਗੇ ਵਾਲੀ।
ਨਹੀਂ, ਅੱਗੇ ਵਾਲੀ ਕੀ ਹੈ ਨਾ, ਅੱਗੇ ਥੋੜਾ ਜਿਹਾ ਸਕੂਨ ਸੀ, ਚਲੋ ਖੇਤੀ ਖੁੱਤੀ ਚੱਲਦੀ ਸੀ, ਨਾਲ ਇੱਕ ਅੱਧਾ ਭਾਈ ਕਲਰਕ ਲੱਗਿਆ ਹੋਇਆ ਜਾਂ ਫੌਜ 'ਚ ਹੈ ਜਾਂ ਰੋਡਵੇਜ਼ ਤੇ ਡਰਾਈਵਰ ਹੈ ਜਾਂ ਮਾਸਟਰ ਲੱਗਿਆ ਹੋਇਆ ਹੈ, ਤਾਂ ਆਮਦਨੀ ਇੱਕ ਅੱਧਾ ਵਾਰ ਇੱਧਰੋਂ। ਹੁਣ ਖਰਚੇ ਵੱਧ ਗਏ, ਖੇਤੀ ਘਾਟੇ ਦਾ ਸੌਦਾ ਬਣ ਗਈ, ਧੀਆਂ ਪੁੱਤ ਜਿਹੜੇ ਨੌਕਰੀਆਂ ਤੇ ਲੱਗ ਨਹੀਂ ਸਕੇ, 25-25, 30-30 ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ, ਚਿੰਤਾ ਚਿਖਾ ਸਮਾਨ, ਸੱਥਾਂ 'ਚੋਂ ਰੌਣਕਾਂ ਉੱਡ ਗਈਆਂ, ਸਬਰ ਸੰਤੋਖ ਮੁੱਕ ਗਏ। ਹੁਣ ਤਾਂ ਕੋਈ ਛੋਟੀ ਜਿਹੀ ਗੱਲ ਨਹੀਂ ਝੱਲਦਾ। ਪਹਿਲਾਂ ਤਾਂ ਵੱਡੇ ਵੱਡੇ ਮਜ਼ਾਕ ਲੋਕ ਕਰ ਲੈਂਦੇ ਸੀ ਇੱਕ ਦੂਜੇ ਨੂੰ, ਕੋਈ ਕੁਝ ਕਹਿੰਦਾ ਨਹੀਂ ਸੀ, ਭਾਈਚਾਰਾ ਸੀ। ਇਹ ਸਾਰਾ ਕੁਝ ਜੁੜਿਆ ਹੋਇਆ ਹੈ ਆਰਥਿਕਤਾ ਨਾਲ, ਜੇਬ ਨਾਲ। ਪੇਟ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਹੁਣ ਕਰਜ਼ੇ ਥੱਲੇ ਤਾਂ ਮਾਰੇ ਪਏ। ਜਿਹੜਾ ਮਰਜ਼ੀ ਘਰ ਫਰਦ ਕਢਾ ਲਓ, ਲਕੀਰਾਂ ਲਾਲ ਨੇ। ਉਹ ਬਾਹਰੋਂ ਬਾਹਰੋਂ ਭਾਵੇਂ ਜੋ ਮਰਜ਼ੀ ਕਹੀ ਜਾਣ, ਵੱਡੇ ਟਰੈਕਟਰ ਲੈ ਕੇ ਜਾਂ ਚਿੱਟੇ ਕੁੜਤੇ ਚਾਦਰੇ ਪਾ ਕੇ, ਪਰ ਅੰਦਰੋਂ ਕੰਮ ਖਰਾਬ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਵੀ ਲੀਡਰਾਂ ਦੇ ਜਿੰਨੇ ਵੀ ਬਿਜ਼ਨਸ ਨੇ ਉਹ ਵਧੀ ਜਾਂਦੇ ਨੇ, ਭਾਵੇਂ ਹਾਰੇ ਹੋਣ ਭਾਵੇਂ ਜਿੱਤੇ ਹੋਣ। ਲੋਕ ਨਹੀਂ ਕਾਮਯਾਬ ਹੋ ਰਹੇ। ਮਤਲਬ ਪੰਜਾਬੀ ਸਾਰੀ ਦੁਨੀਆ 'ਚ ਕਾਮਯਾਬ ਨੇ, punjab 'ਚ ਫੇਲ ਨੇ। ਕੀ ਗੱਲ ਜੀ? ਸਾਨੂੰ ਕੰਮ ਹੀ ਨਹੀਂ ਕਰਨ ਦਿੰਦੇ ਇੱਥੇ।
Punjab ਨੂੰ ਚੋਰ ਹੀ ਬੜੇ ਚੰਗੇ।
ਚੋਰ ਬਾਹਲੇ ਚਿੰਬੜੇ ਪਏ ਆ ਜੀ। ਜਿੱਧਰ ਨੂੰ ਮਰਜ਼ੀ ਵਗ ਜਾਓ, ਕਚਹਿਰੀਆਂ 'ਚ ਵਗ ਜਾਓ, ਲਿਆਓ ਪੈਸੇ, ਥਾਣੇ ਵਗ ਜਾਓ, ਲਿਆਓ ਪੈਸੇ। ਕੋਈ ਘਰ ਤਾਂ ਛੱਡਤਾ ਹੋਵੇ, ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਆ ਕਹਿੰਦੇ। ਅੱਛਾ, ਮੈਂ ਤੁਹਾਨੂੰ ਆਪਣੇ ਤੇ ਦੱਸ, ਜਦੋਂ ਵੋਟਾਂ 'ਚ ਕੋਈ ਲੜਦਾ ਹੈ, ਵੋਟਾਂ ਦੇ ਕਾਗਜ਼ ਭਰਦਾ ਹੈ, ਭਾਵੇਂ ਆਜ਼ਾਦ ਉਮੀਦਵਾਰ ਹੈ ਭਾਵੇਂ ਕਿਸੇ ਪਾਰਟੀ ਦਾ, ਉਹਨੂੰ ਇੱਕ ਨਾਲ ਫਾਰਮ ਭਰਨਾ ਪੈਂਦਾ ਹੈ, ਉਹ 'ਚ ਸਾਰਾ ਦੱਸਣਾ ਪੈਂਦਾ ਵੀ ਤੇਰੇ ਕੋਲੇ ਕਿੰਨੀ ਜ਼ਮੀਨ ਹੈ, ਕਿੰਨੇ ਪਲਾਟ ਨੇ, ਕਿੰਨੇ ਤੇਰੇ ਘਰ ਵਾਲੀ ਕੋਲੇ ਗਹਿਣੇ ਨੇ ਸੋਨੇ ਦੇ, ਕਿੰਨੀਆਂ ਤੁਹਾਡੇ ਘਰੇ ਕਾਰਾਂ ਨੇ, ਮੋਟਰਸਾਈਕਲ ਹੈ, ਕਿੰਨੇ ਪੈਸੇ ਬੈਂਕ 'ਚ ਪਏ ਨੇ, ਕਿੰਨੀ FD ਕਰਾਈ ਹੋਈ ਹੈ, ਸਾਰਾ ਸਾਰਾ।
2012 ਚ ਮੈਂ ਲਹਿਰੇ ਗਾਗੇ ਤੋਂ ਚੋਣ ਲੜਿਆ ਸੀਗਾ ਭੱਠਲ ਦੇ ਖਿਲਾਫ ਮਨਪ੍ਰੀਤ badal ਦੀ ਪਾਰਟੀ ਵੱਲੋਂ। ਜਿੰਨਾ ਮੈਂ ਉਹਦੇ 'ਚ ਲਿਖਿਆ ਸੀ ਕਿ ਸਾਡੇ ਮੇਰੀ ਕਲਾਕਾਰੀ ਵਾਲੀ ਭਾਈ ਜ਼ਿੰਦਗੀ ਚੋਂ ਮੈਂ ਇੰਨੇ ਪੈਸੇ ਕਮਾਏ ਨੇ ਆ ਹੈ, ਤਾਂ 2014 ਜਦੋਂ ਦੁਬਾਰੇ ਲੜਿਆ ਤਾਂ 12 ਨਾਲੋਂ ਘਟ ਗਈ। ਪਿਆ ਹੋਈ myneta.com ਤੇ ਜਾ ਕੇ ਤੁਸੀਂ ਮੇਰਾ ਨਾਮ ਪਾ ਲਿਓ, ਕਿਸੇ ਦਾ ਵੀ ਲੀਡਰ ਦਾ ਨਾਮ ਪਾ ਲਿਓ, ਜੋ ਉਹਨੇ ਭਰਿਆ ਫਾਰਮ ਉਹ ਪਿਆ, ਘਟ ਗਈ। ਕਿਉਂਕਿ ਮੈਂ ਫਿਲਮਾਂ ਟੈਲੀਵਿਜ਼ਨਾਂ 'ਚ ਕੰਮ ਕਰਨੋਂ ਛੱਡਤਾ, ਤੇ ਘਟਣੀ ਸੀ ਉਹ ਤਾਂ। 2017 ਚ ਮੈਂ 14 ਚ ਮੈਂ ਜਿੱਤ ਗਿਆ ਤੇ ਜਿੱਤਿਆ ਹੋਇਆ ਐਮਪੀ ਮੈਂ 17 ਚ ਜਲਾਲਾਬਾਦ ਤੋਂ sukhbir badal ਦੇ ਵਿਰੁੱਧ ਲੜਿਆ ਤਾਂ 14 ਨਾਲੋਂ ਘਟ ਗਈ, ਹਾਲਾਂਕਿ ਜਿੱਤਿਆ ਹੋਇਆ ਸੀ ਮੈਂ। ਲੈ ਹੁਣ 19 ਚ ਭਰੂੰਗਾ, ਮੈਂ ਲਾ ਲਿਆ ਹਿਸਾਬ ਜਿਹਾ, ਕੱਲ ਪਰਸੋਂ ਕਾਗਜ਼ ਜਿਹੇ ਮੰਗਾਏ ਸੀ, 17 ਨਾਲੋਂ ਵੀ ਘਟ ਗਈ। ਕਾਰਨ ਇਹ ਹੈ ਮੇਰੀ ਜਿੱਤੇ ਹੋਏ ਦੀ ਵੀ ਪ੍ਰਾਪਰਟੀ ਘਟੀ ਜਾਂਦੀ ਹੈ, ਉਹ ਹਾਰਿਆ ਹੋਇਆ ਦੀ ਵੀ ਵਧੀ ਜਾਂਦੀ ਹੈ ਯਾਰ। ਕਿਵੇਂ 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 ਉਹਨਾਂ ਨੇ ਆਪਸ 'ਚ ਇੱਕ ਦੂਜੇ ਨਾਲ ਰਲੇ ਹੋਏ ਨੇ। ਜੇ ਤੂੰ ਆ ਗਿਆ ਤੂੰ ਮੇਰੇ ਕੰਮ ਨਾ ਰੋਕਣ ਦੇਈਂ, ਜੇ ਮੈਂ ਆ ਗਿਆ ਮੈਂ ਤੇਰੇ ਕੰਮ ਨਹੀਂ ਰੋਕਣ ਦਿੰਦਾ। ਜੇ ਇਮਾਨਦਾਰੀ ਨਾਲ ਚੱਲੋਗੇ, 50,000
ਰੁਪਈਆ ਤਨਖਾਹ ਹੈ ਐਮਪੀ ਦੀ, 10 ਦਿਨਾਂ 'ਚ ਮੇਰੀ ਗੱਡੀ ਤੇਲ ਖਾ ਜਾਂਦੀ ਹੈ, ਬਾਕੀ ਚਾਹ ਪਾਣੀ ਤੇ ਲੱਗ ਜਾਂਦਾ। ਬਾਕੀ 20 ਦਿਨ ਮੈਂ ਯਾਰਾਂ ਦੋਸਤਾਂ ਤੋਂ ਉਧਾਰ ਲੈ ਕੇ ਆਪਦਾ ਖਰਚਾ ਚਲਾਉਣਾ, 1 ਰੁਪਈਆ ਵੀ ਪਬਲਿਕ ਦਾ ਨਹੀਂ ਖਾਂਦਾ ਮੈਂ।
ਮੈਂ ਕਿਹਾ ਵੀ ਆਹ ਕੰਮ
ਕੰਮ ਥੋੜੀ ਕਰਨਾ ਆਇਆ ਫਿਰ।
25,000 ਰੁਪਇਆ ਤਨਖਾਹ ਹੈ
ਐਮਐਲਏ ਦੀ, ਤਾਂ
ਸਾਲ ਦੀ ਬਣ ਗਈ 3 ਲੱਖ,
ਐਮਐਲਏ ਦੀ ਤਨਖਾਹ
5 ਸਾਲ ਦੀ ਬਣ ਗਈ।
15 ਲੱਖ। ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਵੀ ਕਦੇ ਸੋਚਿਓ ਥੋੜਾ ਜਿਹਾ ਧਿਆਨ ਨਾਲ, ਠੰਡੇ ਮਤੇ ਨਾਲ, ਵੀ 15 ਲੱਖ 5 ਸਾਲਾਂ 'ਚ ਤਨਖਾਹ ਹੈ, ਇਹ 15 ਲੱਖ ਦੀ 5 ਸਾਲਾਂ 'ਚ ਤਨਖਾਹ ਵਾਲੀ ਨੌਕਰੀ ਤੇ ਲੱਗਣ ਵਾਸਤੇ ਕੇਵਲ ਢਿੱਲੋਂ ਵਰਗੇ 15-15 ਕਰੋੜ ਕਿਉਂ ਖਰਚਣ ਨੂੰ ਫਿਰਦੇ ਐ? ਐਡਾ ਘਾਟੇ ਵਾਲਾ ਸੌਦਾ ਕਰਨ ਨੂੰ ਫਿਰਦੇ ਐ। ਇਹਦਾ ਵੀ ਕਾਰਨ ਦੱਸਦਾ ਮੈਂ।
ਉਹਨਾਂ ਨੂੰ ਪਤਾ ਹੈ ਤਨਖਾਹ ਤਾਂ ਲੈਂਦੇ ਹੀ ਨਹੀਂ ਉਹ।
ਉਹਨਾਂ ਨੂੰ ਪਤਾ ਹੈ ਵੀ ਜੇ ਕੋਈ ਫੈਕਟਰੀ ਲੱਗਣੀ ਹੈ ਨਾ, ਸੰਗਰੂਰ lok sabha ਹਲਕੇ 'ਚ ਕੋਈ ਫੈਕਟਰੀ ਲੱਗਣੀ ਹੋਵੇ, ਅੰਬਾਨੀਆਂ ਨੇ, ਟਾਟਿਆਂ ਨੇ, ਬਿਰਲਿਆਂ ਨੇ ਕੋਈ ਫੈਕਟਰੀ ਲਾਉਣੀ ਹੈ ਮਾਣਕੀ ਪਿੰਡ 'ਚ, ਤਾਂ ਐਮਪੀ ਤੋਂ ਤੇ ਐਮਐਲਏ ਤੋਂ ਸਾਈਨ ਕਰਾਉਣੇ ਪੈਂਦੇ ਵੀ ਹਾਂਜੀ ਸਹਿਮਤ ਹਾਂ। ਉਹ ਕੀ ਕਰਦੇ ਆ ਫਿਰ? ਉਹ ਕਹਿੰਦੇ ਫਿਰ ਠੀਕ ਹੈ, ਆ ਜਾਓ ਜੀ, ਸਾਈਨ ਕਰ ਦਾਂਗੇ, 100 ਕਰੋੜ ਦਿਓ, ਕਿਉਂਕਿ ਮੈਂ 15 ਕਰੋੜ 'ਚ ਲੋਕ ਖਰੀਦੇ ਹੋਏ ਨੇ, ਲੋਕਾਂ ਵੱਲੋਂ ਤਾਂ ਸਾਈਨ ਮੈਂ ਕਰਨੇ ਨੇ।
ਫਿਰ ਉਹ 100 ਕਰੋੜ ਲੈ ਕੇ ਫੈਕਟਰੀ ਲਾ ਦੇਣਗੇ। ਫਿਰ ਫੈਕਟਰੀ ਵਾਲੇ ਕਹਿਣਗੇ, ਫਿਰ ਐਂ ਕਰਿਓ, ਫਿਰ ਹੁਣ ਅਸੀਂ ਤੁਹਾਨੂੰ ਤੁਹਾਡਾ ਰੇਟ ਦੇਤਾ, ਹੁਣ ਧੂਏ ਧਾਏ ਤੇ ਸਾਡਾ ਰੌਲਾ ਨਾ ਪਾਇਓ ਵੀ ਧੂੰਆਂ ਮਾਰਦੀ ਆ ਫੈਕਟਰੀ, ਲੋਕ ਬਿਮਾਰ ਹੋਣਗੇ, ਜਾਂ ਪਾਣੀ ਜਿਹੜਾ ਗੰਦਾ ਹੈ ਅਸੀਂ
ਥੱਲੇ ਹੀ ਸਿੱਟਾਂਗੇ ਧਰਤੀ 'ਚ ਫਿਰ। ਹੁਣ ਟ੍ਰੀਟਮੈਂਟ ਪਲਾਂਟ ਪਲੂੰਟ ਤੇ ਸਾਡਾ ਖਰਚਾ ਨਾ ਕਰਵਾ ਦਿਓ, ਪਹਿਲਾਂ ਤੁਹਾਨੂੰ ਦੇਤਾ ਸੀ ਹਿਸਾਬ ਕਿਤਾਬ। ਆਹ ਬੰਦਾ
ਸਾਰਾ ਫੈਕਟਰੀਆਂ ਦਾ ਗੰਦ ਮੰਦ
ਥੱਲੇ ਸਿੱਟਦੇ ਆ, ਆਪਣਾ ਪੱਤਣਾਂ ਦਾ ਪਾਣੀ ਗੰਦਾ ਹੋ ਗਿਆ, ਕੈਂਸਰ ਬਣ ਗਿਆ। ਉਹ ਕਹਿੰਦਾ ਚੱਕ ਦੋ ਫੱਟੇ, ਲੋਕਾਂ ਨੇ ਖਰੀਦੇ ਹੋਏ ਆ, ਐਤਕੀ 15 ਕਰੋੜ ਚ ਹੈ, 5 ਸਾਲਾਂ ਬਾਅਦ 20 ਕਰੋੜ ਚ ਖਰੀਦ ਲਾਂਗੇ, 5 ਕਰੋੜ ਹੀ ਰੇਟ ਵਧੂਗਾ ਲੋਕਾਂ ਦਾ। 1000 ਵਾਲੀ ਵੋਟ 1500 ਨੂੰ ਹੋ ਜਾਂਦੀ ਹੈ, ਹੋਰ ਕਿੰਨਾ ਹੁੰਦਾ ਹੈ? ਆਹ ਫਰਕ ਹੈ। ਮੈਂ ਇਹ ਗੱਲਾਂ ਸਾਰੀਆਂ ਲੋਕਾਂ ਨੂੰ ਜਾ ਕੇ ਦੱਸ ਦਿੰਦਾ। ਇਦੋਂ ਪਹਿਲਾਂ ਜਦੋਂ ਆਹ ਬਜ਼ੁਰਗਾਂ ਦੇ ਜ਼ਮਾਨੇ ਵੇਲੇ ਰਾਜਨੀਤੀ ਇਮਾਨਦਾਰ ਹੁੰਦੀ ਸੀ, ਕਹਿੰਦੇ ਵੀ ਮੇਰੇ ਦਾਦਾ ਜੀ ਨੂੰ ਦੱਸ ਦਿੰਦੇ ਸੀ ਵੀ ਮੰਤਰੀ ਜਾਂ ਐਮਐਲਏ ਐਂ ਆ ਕੇ ਮੰਜਾ ਡਾਹ ਕੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ।
ਹੁਣ ਤੱਕ
ਬੱਸਾਂ 'ਚ ਸਫ਼ਰ ਕਰਦੇ ਰਹੇ ਮੰਤਰੀ,
ਰੋਡਵੇਜ਼ ਦੀ ਬੱਸ ਤੇ
ਲਿਖਿਆ ਹੁੰਦਾ ਸੀ ਐਮਐਲਏ ਸੀਟ ਰਿਜ਼ਰਵ ਲਿਖਿਆ ਹੁੰਦਾ ਸੀ।
ਹੁਣ
ਲੈ ਕਿਤੇ ਬੱਸਾਂ ਦੀ
ਗੱਲ, ਉਹ ਕਿਤੇ
ਉਹਨਾਂ ਦੇ ਮੈਂ ਕਹਿੰਦਾ ਨੌਕਰ ਸੀਰੀ ਵੀ ਨਹੀਂ ਜਾਂਦੇ ਬੱਸਾਂ 'ਚ, ਉਹ ਵੀ ਲਾਲ ਬੱਤੀ ਵਾਲੀ ਕਾਰ 'ਚ ਜਾਂਦੇ ਆ। ਆਹ ਫਰਕ ਹੈ। ਹਾਂ, ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਬਹਿ ਕੇ ਗੱਲ ਕਰਨੀ ਤੁਹਾਡੇ ਨਾਲ, ਕਿਉਂਕਿ ਨੌਜਵਾਨ ਬੈਠੇ ਨੇ, ਬਜ਼ੁਰਗ ਬੈਠੇ। ਕਦੋਂ ਕੁ ਬਦਲਾਂਗੇ ਆਪਾਂ ਸਿਸਟਮ ਇਹ? ਉਹ ਤਾਂ ਆਉਂਦੇ ਨੇ, ਅੱਛਾ ਉਹ ਹਜੇ ਨਹੀਂ ਆਉਂਦੇ, ਹੁਣ ਅਕਾਲੀ ਤੇ ਕਾਂਗਰਸੀ ਹਜੇ ਨਹੀਂ ਆਉਂਦੇ, ਆਏ ਕਿ ਨਹੀਂ? ਹਜੇ ਨਹੀਂ ਆਉਂਦੇ, ਉਹ ਆਉਣਗੇ ਉਦੋਂ। ਹਜੇ ਤਾਂ ਉਹ ਆਪਦੇ ਰਾਹੁਲ ਗਾਂਧੀ ਦੇ ਜਾਂ sukhbir badal ਹੋਰਾਂ ਦੇ ਮਗਰ ਮਗਰ ਫਿਰਦੇ ਨੇ, ਟਿਕਟ ਮਿਲ ਜੇ, ਟਿਕਟ ਮਿਲ ਜੂਗੀ ਇੱਕ ਨੂੰ, ਉਦੋਂ ਆਊਗਾ ਉਹ। ਫੈਵੀਕੋਲ ਨਾਲ ਹੱਥ ਇਹ ਘਰੇ ਵੀ ਐਂ ਜਾਣਗੇ, ਐਂ ਰੋਟੀ ਐਂ। ਜਿੱਥੇ ਤੁਸੀਂ ਮਿਲੋਗੇ ਗੱਡੀ ਰੋਕਣ, ਰੁਕ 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 ਰੁਕ, ਸਿੱਧਾ ਪੈਰਾਂ 'ਚ ਪੈਰੀਂ ਪੈਂਦੇ, ਤਾਇਆ ਜੀ ਹੋਰ ਸਿਹਤ ਕਿਵੇਂ ਹੈ? ਤਾਇਆ ਵੀ ਹੈਰਾਨ ਹੋ ਜਾਂਦਾ, ਆਹ ਕਿਹੜਾ ਆ ਗਿਆ ਓਏ, ਕਾਰ
ਭਤੀਜਾ ਚੋਂ ਸਿੱਧੇ ਹੀ ਪੈਰਾਂ 'ਚ।
ਉਹਦੇ ਆਉਂਦੇ ਨੇ। ਕਦੋਂ ਬਦਲਾਂਗੇ ਇਹਨਾਂ ਨੂੰ ਆਪਾਂ? ਹੌਲੀ ਹੌਲੀ ਬਦਲਾਅ ਤਾਂ ਆ ਰਿਹਾ ਹੈ। ਕਸੂਰ ਲੋਕਾਂ ਦਾ ਵੀ ਹੈ ਨਹੀਂ, ਕਿਉਂਕਿ ਪਹਿਲਾਂ ਕੋਈ ਚਾਰਾ ਹੀ ਹੈ ਨਹੀਂ ਸੀ ਨਾ, ਦੋ ਹੀ ਪਾਰਟੀਆਂ ਨੇ, ਇੱਕ ਨੂੰ ਹਰਾ ਕੇ ਦੂਜੇ ਕੋਲੇ, ਦੂਜੇ ਨੂੰ ਹਰਾ ਕੇ ਫਿਰ ਪਹਿਲੇ ਕੋਲੇ, ਹੁਣ ਤੀਜਾ ਹੈ। ਚਲੋ ਅਸੀਂ ਨਵੇਂ ਆ ਹਜੇ, ਹਜੇ ਟੁੱਟ ਭੱਜ ਵੀ ਹੋ ਰਹੀ ਹੈ ਸਾਡੀ ਪਾਰਟੀ 'ਚ। ਇਹੋ ਜਿਹੇ ਆ ਜਾਂਦੇ ਜਿਹੜੇ ਧੜੇ ਧੋੜੇ ਬਣਾਉਣ ਵਾਲੇ, ਚਲੋ ਚਲੇ ਗਏ, ਇਕੱਠੇ ਹੋਈ ਜਾਂਦੇ ਦੁਬਾਰੇ ਫੇਰ, ਲੱਗੇ ਤਾਂ ਹੋਏ ਆ।
ਹੁਣ ਮੇਰੇ ਤੇ ਸਾਰੇ ਲੱਗਦੇ
ਆ, ਕਹਿੰਦੇ ਲੈ ਵੀ ਜਿਵੇਂ ਮਰਜ਼ੀ ਕਰੀਏ ਸੰਗਰੂਰ ਤੋਂ bhagwant Mann ਹਰਾਈਏ ਕਿਵੇਂ ਨਾ ਕਿਵੇਂ। ਮੈਂ ਨੁਕਸਾਨ ਕੀ ਕਰਤਾ ਜੀ? ਮੈਂ ਤਾਂ ਆਪਦਾ ਕਰਾ ਲਿਆ ਸਗੋਂ।
ਲੈ ਊਂ ਬੁਲਾਉਂਦੇ ਮੈਨੂੰ ਤੁਸੀਂ
ਕਲਾਕਾਰ ਦੇ ਤੌਰ ਤੇ ਇੱਥੇ ਟੂਰਨਾਮੈਂਟ ਤੇ ਪਿੰਡ ਮਾਣਕੀ, ਮੈਂ 3-4 ਲੱਖ ਲੈ ਕੇ ਆਉਂਦਾ, ਤੇ ਹੁਣ ਬੁਲਾਉਂਦੇ ਹੋ 3-4 ਲੱਖ ਦੇ ਕੇ ਜਾਂਦਾ, ਮੈਂ ਤਾਂ ਡਬਲ ਘਾਟੇ 'ਚ ਆ ਯਾਰ।
ਸੋ ਵੀਰੋ,
ਮੈਂ ਆਪਦੇ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਆਲੋਚਨਾ ਵੀ ਹੋਈ ਹੈ, ਗਾਲਾਂ ਵੀ ਕੱਢਦੇ ਆ ਮੈਨੂੰ ਦੂਜੇ ਪਾਰਟੀਆਂ ਵਾਲੇ। ਦੇਖੋ, ਜਿੰਨਾ ਚਿਰ ਨਾ ਤੁਸੀਂ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਨਹੀਂ ਬਣਦੇ, ਓਨਾ ਚਿਰ ਤੁਸੀਂ ਜਮਾਂ ਸਹੀ ਹੋ। ਹੁਣ ਜਿਹੜੇ ਬਾਕੀ ਕਲਾਕਾਰ ਨੇ punjab ਦੇ ਮਸ਼ਹੂਰ ਨੇ, ਗਿੱਪੀ ਗਰੇਵਾਲ ਹੈ ਜਾਂ ਸ਼ੈਰੀ maan ਹੈ, ਹਰਜੀਤ ਹਰਮਨ ਹੈ, ਹੋਰ ਵੀ ਜਿੰਨੇ ਮਸ਼ਹੂਰ ਨੇ, ਜਮਾਂ ਸਹੀ ਨੇ। ਕੋਈ ਉਹਨਾਂ ਵਿਰੁੱਧ ਕੋਈ ਲੀਡਰ ਬੋਲਦਾ ਤਾਂ ਨਹੀਂ ਨਾ? ਐਂ ਕਰੋ, 2019 ਵਾਲੀਆਂ ਵੋਟਾਂ 'ਚ ਇੱਕ ਅੱਧੇ ਤੇ ਕਾਗਜ਼ ਭਰਾ ਦਿਓ,
ਫੇਰ ਫਰੋਲਣਗੇ ਉਹਨਾਂ ਦੇ
ਪੋਤੜੇ
ਵੀ ਇਹਦਾ ਇੱਕ ਪੈਂਚਰ ਕਹਿ ਕੇ ਦੋ ਦੇ
ਦਾਦਾ ਤਾਂ ਪੈਸੇ ਲੈ ਲੈਂਦਾ ਸੀ,
ਇਹਦਾ ਬਾਬਾ, ਇਹਦਾ ਪੜਦਾਦਾ ਗੋਭੀ ਕਹਿ ਕੇ ਆਲੂ ਵੇਚਦਾ
ਰਿਹਾ, ਫਿਰ ਲਿਆਉਣਗੇ ਕੱਢ ਕੇ ਇਹੋ ਜਿਹਾ ਕੁਛ।
ਓਨਾ ਚਿਰ ਕੁਝ ਨਹੀਂ ਕਹਿੰਦੇ ਜਿੰਨਾ ਚਿਰ ਤੁਸੀਂ ਇਹਨਾਂ ਦੀਆਂ
ਕੁਰਸੀਆਂ ਨੂੰ ਖਤਰਾ ਨਹੀਂ ਹੈਗੇ।